ਤੇ ਨਹੀਂ ਹੋਣੀ ਚਾਹੀਦੀ, ਪਿੱਛੇ ਲੈ ਜਾਓ। ਹੁਣੇ ਹੀ ਨਹੀਂ ਤੁਸੀਂ ਕਰਨ ਦੇ, ਕੀ ਕਰੋਗੇ? ਪਰਚਾ ਕਰਾ ਦੇਣਾ ਤੁਸੀਂ। ਸਾਹਿਬ ਦੇ ਆਰਡਰ ਹੋਏ ਆ ਗਵਰਨਮੈਂਟ ਦੇ। ਤੁਸੀਂ ਇਹ ਜਿਹੜਾ ਪੁਲਿਸ ਹੈ, ਦੁਕਾਨਾਂ ਦੇ ਬਾਹਰ ਜਿਹੜੀ ਪਲੇਸਮੈਂਟ ਕੀਤੀ, ਇਹਨੂੰ ਅੰਦਰ ਕਰ ਲਓ। ਇਹ ਮੈਂ ਸਾਹਮਣੇ ਵੀ ਉਹ ਆਰਡਰਾਂ ਦੀ ਕਾਪੀ ਚਿਪਕਾ ਦਿੱਤੀ ਗਈ ਹੈ ਤੇ ਬਿਲਕੁਲ ਸਾਫ਼ ਚਾਹੀਦਾ। ਹਾਂਜੀ, ਇਹ ਵੀ ਜੀ ਆ ਜਿਹੜਾ ਸਮਾਨ ਆਪਣਾ ਅੰਦਰ ਰੱਖੋ ਜੀ ਸਾਰਾ, ਬਿਲਕੁਲ ਕਲੀਨ ਚਾਹੀਦਾ ਸਮਾਨ। ਕਾਕਾ ਜੀ, DC ਸਾਹਿਬ ਦੇ ਆਰਡਰ ਹੋਏ ਆ, ਪੰਜਾਬ ਗਵਰਨਮੈਂਟ DC ਸਾਹਿਬ ਦੇ, ਔਰ ਅਸੀਂ ਸਾਡੇ ਮਾਨਯੋਗ ਏਡੀਸੀ ਟ੍ਰੈਫਿਕ ਸਾਹਿਬ ਵੱਲੋਂ ਇਕੱਲੀ ਇਕੱਲੀ ਮਾਰਕੀਟ 'ਚ ਜਾ ਕੇ ਇਹ ਆਰਡਰ ਤੁਹਾਨੂੰ ਦੱਸ ਰਹੇ ਆ। ਆਹ ਚੀਜ਼ ਨਹੀਂ ਚਾਹੀਦੀ। ਤੁਹਾਡਾ ਜਿੰਨਾ ਵੀ ਸਮਾਨ ਆ ਸ਼ਟਰ ਦੇ ਅੰਦਰ ਹੋਊਗਾ, ਨਹੀਂ ਮੰਨੇ ਸਿੱਧੀ ਐਫ ਆਈ ਆਰ। ਮਿੰਟ ਆਓ ਜੀ ਬਾਊ ਜੀ, ਇੱਧਰ ਆਓ ਸਾਰੇ ਜਣੇ, ਮਾਲਕ ਦੁਕਾਨ ਵਾਲੇ ਮਾਲਕ ਆਓ ਜੀ। ਆ ਤੁਸੀਂ ਵੀ ਆਓ ਜੀ ਮਾਲਕ ਦੁਕਾਨ ਵਾਲੇ, ਤੁਸੀਂ ਜੀ ਜੀ ਆ ਦੁਕਾਨ ਵਾਲੇ ਮਾਲਕ ਬਾਹਰ ਬੁਲਾਓ ਜੀ ਆਪਣੇ। ਦੁਕਾਨ ਦੇ ਬਾਹਰ ਇਸ ਤਰ੍ਹਾਂ ਕੋਈ ਸਮਾਨ ਨਹੀਂ ਚਾਹੀਦਾ ਤੁਹਾਡਾ, ਇਹ ਸਮਾਨ ਤੁਹਾਡੇ ਸ਼ਟਰ ਤੱਕ ਚਾਹੀਦਾ। ਔਰ ਇਹਦੇ ਵਿੱਚ ਸਿੱਧੀ ਐਫ ਆਈ ਆਰ ਹੈਗੀ ਜੇ, ਇਹਦੇ ਵਿੱਚ ਕੋਈ ਲਿਹਾਜ਼ ਨਹੀਂ ਜੇ, ਕੋਈ ਕਿਸੇ ਕਾਰਪੋਰੇਸ਼ਨ ਵਾਲੇ ਨੇ ਨਹੀਂ, ਕਿਸੇ ਅਫਸਰ ਨੇ ਨਹੀਂ ਤੁਹਾਨੂੰ ਕਹਿਣਾ। ਜਿਸ ਜਗ੍ਹਾ ਦੀ ਸਾਨੂੰ ਫੋਟੋ ਪੈ ਗਈ ਜਾਂ ਵੀਡੀਓ ਬਣ ਗਈ, ਉਹ 'ਤੇ ਐਫ ਆਈ ਆਰ ਲਾਂਚ ਹੋਣੀ ਜੇ। ਬਿਲਕੁਲ ਹੈ, ਤੁਹਾਡਾ ਸਮਾਨ ਕਿਸੇ ਦਾ ਵੀ ਆ ਬਾਹਰ ਨਹੀਂ ਚਾਹੀਦਾ, ਅੰਦਰ ਕਰੋ ਸਾਰਾ ਹੀ, ਇਹਦੇ ਸਾਰਾ ਬਿਲਕੁਲ ਖਾਲੀ ਕਰੋ ਸਾਰਾ, ਤੇ ਨਹੀਂ ਹੋਣੀ ਚਾਹੀਦੀ, ਪਿੱਛੇ ਲੈ ਜਾਓ। ਹੁਣੇ ਹੀ ਨਹੀਂ ਤੁਸੀਂ ਕਰਨ ਦੇ, ਕੀ ਕਰੋਗੇ? ਪਰਚਾ ਕਰਾ ਦੇਣਾ ਤੁਸੀਂ। ਉਰੇ ਆ ਜਾਓ, ਉਰੇ ਆ ਜਾਓ ਤੁਸੀਂ ਵੀ ਜੀ। ਬਾਊ ਜੀ ਬਾਹਰ ਆਓ। DC ਸਾਹਿਬ ਵੱਲੋਂ ਹੋਏ ਆ, ਅਗਰ ਤੁਹਾਡੇ ਦੁਕਾਨ ਤੋਂ ਤੁਸੀਂ ਸਮਾਨ ਨਹੀਂ ਚੱਕਦੇ ਆਪਣੇ ਸ਼ਟਰ ਤੱਕ ਅੰਦਰ, ਇਹਦੇ ਵਿੱਚ ਡਾਇਰੈਕਟ ਐਫ ਆਈ ਆਰ ਹੋਣੀ ਜੇ, ਕੋਈ ਵੀ ਨੋਟਿਸ ਨਹੀਂ ਆਉਣਾ। ਅਸੀਂ ਅੱਜ ਚੱਲੇ ਆ, ਕੱਲ੍ਹ ਨੂੰ ਸਾਡੇ ਸਿਵਲ ਦੇ ਵਿੱਚ ਬੰਦੇ ਆਉਣੇ ਆ, ਉਹਨਾਂ ਵੀਡੀਓ ਬਣਾਉਣੇ ਆ, ਜਿਸ ਦੁਕਾਨ ਦੀ ਵੀਡੀਓ ਆ ਗਈ ਉਹ 'ਤੇ ਡਾਇਰੈਕਟ ਪਰਚਾ ਹੋ ਜਾਣਾ ਜੇ। ਇਸ ਕਰਕੇ ਬਰਾਏ ਮਿਹਰਬਾਨੀ ਮੇਰੀ ਸਾਰੀ ਮਾਰਕੀਟ ਨੂੰ ਬੇਨਤੀ ਆ ਵੀ ਆਪਣਾ ਜਿੰਨਾ ਫਰੰਟ ਵਾਲਾ ਸਮਾਨ ਆ ਆਪਣੇ ਦੁਕਾਨਾਂ ਦੇ ਅੰਦਰ ਕਰ ਲਓ। ਆਰਡਰ DC ਸਾਹਿਬ ਦੇ ਆਰਡਰ ਆ, ਤੁਹਾਡਾ ਆਹ ਚੀਜ਼ ਨਹੀਂ ਚਾਹੀਦੀ, ਆ ਸਾਰਾ ਸਮਾਨ ਤੁਹਾਡਾ ਦੁਕਾਨ ਦੇ ਅੰਦਰ ਖਾਲੀ ਬਿਲਕੁਲ। ਮੁੜ ਕੇ ਨਾ ਕਿ ਉਹ ਇਹਦੇ ਵਿੱਚ ਅਪੀਲ ਦਲੀਲ ਨਹੀਂ ਜੇ ਹੈਗੀ। ਕਿਸੇ ਨੇ ਮੈਂ ਵੀਡੀਓ ਬਣਾ ਕੇ ਪਾਤੀ, ਪਰਚਾ ਮੈਂ ਹੀ ਦੇ ਦੇਣਾ ਮੁੜ ਕੇ। ਇਹਦੇ ਵਿੱਚ ਪਰਚਾ ਜੇ ਸਿੱਧਾ, ਕੋਈ ਇਹ ਨਹੀਂ ਵੀ ਆਪਾਂ ਸਾਨੂੰ ਕੋਈ ਸਮਾਨ ਲੈ ਜਾਓ ਦੋ ਸੌ ਰੁਪਇਆ ਫਾਈਨ ਭਰ ਕੇ ਲੈ ਆਵਾਂਗੇ। ਇਹ DC ਸਾਹਿਬ ਵੱਲੋਂ ਡਾਇਰੈਕਟਲੀ ਜਿਹੜੇ ਆਰਡਰ ਹੋਏ ਆ ਵੀ ਜਿਹੜਾ ਦੁਕਾਨਦਾਰ ਆਪਣੀ ਸ਼ਟਰ ਤੋਂ ਬਾਹਰ ਸਮਾਨ ਲਾਉਂਦਾ ਉਹਦੇ ਖਿਲਾਫ ਪਰਚਾ ਦਿਓ। ਸਾਡੇ ਮਾਨਯੋਗ DC ਸਾਹਿਬ, ਮਾਨਯੋਗ ਕਮਿਸ਼ਨਰ ਆਫ ਪੁਲਿਸ ਤੇ ਮਾਨਯੋਗ ਕਮਿਸ਼ਨਰ ਆਫ ਕਾਰਪੋਰੇਸ਼ਨ ਔਰ ਇਹ ਮਾਨਯੋਗ DC ਸਾਹਿਬ ਵੱਲੋਂ ਇੱਕ ਆਰਡਰ ਪਾਸ ਹੋ ਗਿਆ, ਜਿਹਨੂੰ ਆਪਾਂ ਪਹਿਲਾਂ ਇੱਕ ਸੌ ਚੁਤਾਲੀ ਕਹਿੰਦੇ ਹੁੰਦੇ ਸੀ, ਹੁਣ ਇਹ ਇੱਕ ਸੌ ਤਰੇਹਠ ਬੀ ਐਨ ਐਸ ਐਸ ਦੇ ਵਿੱਚ ਹੈ।
ਇਹਦੇ ਵਿੱਚ ਸਪਸ਼ਟ ਲਿਖਿਆ ਗਿਆ ਵਾ ਵੀ ਕੋਈ ਵੀ ਦੁਕਾਨਦਾਰ ਸਰਕਾਰੀ ਜਗ੍ਹਾ ਤੇ ਫੁੱਟਪਾਥ ਤੇ ਅਗਰ ਸਮਾਨ ਲਾਂਦਾ ਏ, ਉਹਦੇ ਖਿਲਾਫ ਡਾਇਰੈਕਟ ਐਫ ਆਈ ਆਰ ਹੋਏਗੀ ਜੀ। ਇਹ ਮਾਨਯੋਗ DC ਸਾਹਿਬ ਦੇ ਹੁਕਮ ਹੈ। ਮਾਨਯੋਗ ਏਡੀਸੀਪੀ ਟ੍ਰੈਫਿਕ ਸਾਹਿਬ ਸਾਡੇ ਅਮਨਦੀਪ ਕੌਰ ਜੀ, ਅਸੀਂ ਕੱਲ ਪਰਸੋਂ ਦੇ ਜਿੱਦਣ ਦੇ ਸਰਕੂਲੇਟ ਹੋਏ ਆ ਡੇਟ ਦੇ ਮੁਤਲਕ, ਸਾਡੇ ਕੋਲ ਦਸ ਸੱਤ ਨੂੰ ਆਏ ਆ, ਉਹਦੇ ਮੁਤਾਲਕ ਅਸੀਂ ਕੱਲੀ ਕੱਲੀ ਮਾਰਕੀਟ ਦੇ ਵਿੱਚ ਜਾ ਕੇ ਕੱਲੇ ਕੱਲੇ ਜਿਹੜੇ ਮਤਲਬ ਕਿ ਜੇ ਲਾਈਨ 'ਚ ਮੰਨ ਲਓ ਤੁਸੀਂ ਦੇਖਿਆ ਅੱਠ ਦੁਕਾਨਾਂ ਏ, ਇਹਨਾਂ ਨੂੰ ਸਾਰੇ ਜਿਹੜੇ ਮਾਲਿਕ ਨੇ ਇਹਨਾਂ ਦੇ ਜਾਂ ਇਹਨਾਂ ਨੇ ਕਿਰਾਏ ਤੇ ਦਿੱਤੀਆਂ ਨੇ, ਇਹ ਸਾਰਿਆਂ ਨੂੰ ਇਸ ਹੁਕਮਾਂ ਬਾਰੇ, ਆਰਡਰਾਂ ਬਾਰੇ ਕੱਲੇ ਕੱਲੇ ਬਰੀਕੀ 'ਚ ਦੱਸ ਰਹੇ ਆ ਵੀ ਆਪਣਾ ਜਿਹੜਾ ਫੁੱਟਪਾਥ ਖਾਲੀ ਰੱਖਿਓ। ਇਹਦੇ ਵਿੱਚ ਜੀ ਜੁਰਮਾਨੇ ਦੀ ਪ੍ਰੋਵੀਜ਼ਨ ਨਹੀਂ ਹੈਗੀ, ਇਹ 'ਚ ਡਾਇਰੈਕਟ ਐਫ ਆਈ ਆਰ ਆ। ਕਿਸੇ ਨੇ ਵੀ ਫੋਟੋ ਪਾਤੀ ਜਾਂ ਵੀਡੀਓ ਵਾਇਰਲ ਹੋ ਗਈ ਕਿਸੇ ਦੁਕਾਨ ਦੀ, ਉਹਦੀ ਐਫ ਆਈ ਆਰ ਹੋ ਕੇ ਉਹਨੂੰ ਉਹਦੇ ਕੋਲ ਆਉਣਾ ਜੀ।
ਲੋਕਾਂ ਨੂੰ ਦੱਸਿਆ ਜਾਏਗਾ ਜਾਂ ਦੱਸਿਆ?
ਨਹੀਂ
ਇਹ ਕਿੰਨੇ ਦਿਨ ਤੱਕ ਦੱਸਿਆ ਜਾਏਗਾ?
ਨਹੀਂ, ਤਕਰੀਬਨ ਜਿੱਥੇ ਜਿੱਥੇ ਦੱਸਤਾ ਉਧਰ ਅਸੀਂ ਆਪਣੇ ਸਿਵਲ ਦੇ ਬੰਦੇ ਲਾਤੇ ਆ। ਜੇ ਕੋਈ ਨਹੀਂ ਹਟੂਗਾ, ਮਾਨਯੋਗ ਡੀਸੀ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਕਰੇਗਾ, ਉਹਦੇ ਖਿਲਾਫ ਬਣਦੀ ਕਾਰਵਾਈ ਹੋਏਗੀ।
ਹੁਣ ਤੱਕ ਕਿਸੇ ਤਰ੍ਹਾਂ ਦਾ ਕੋਈ ਪਰਚਾ ਹੋਇਆ ਵਾ ਇਨਕਰੋਚਮੈਂਟ ਨੂੰ ਲੈ ਕੇ?
ਨਹੀਂ, ਹਜੇ ਕੁਛ ਜਗ੍ਹਾ ਰਹਿ ਗਈਆਂ ਸਾਡੀਆਂ ਜਿੱਧਰ ਦੱਸਤਾ ਵਾ ਔਰ ਗਾਂਹ ਦੱਸ ਰਹੇ ਆ, ਉਸ ਤੋਂ ਬਾਅਦ ਜੇ ਕੋਈ ਨਹੀਂ ਹਟਦਾ ਤੇ ਫਿਰ ਅਸੀਂ ਉਹਦੇ ਖਿਲਾਫ ਸਖਤ ਕਾਰਵਾਈ।